ਹਾਈ ਕੋਰਟ ਨੂੰ ਜਿਹੜੀ ਸਿੱਟ ਹੈ ਉਹ ਬਣਾਉਣੀ ਪਈ, ਤਾਂ ਜਾ ਕੇ ਗੱਲ ਸਾਹਮਣੇ ਆ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jatt babe television. ਦੋਸਤੋ, ਬਾਪੂ ਬਲਕੌਰ ਸਿੰਘ ਹੋਰੀ ਇੱਕ ਵਾਰ ਫੇਰ ਤੋਂ ਸਾਹਮਣੇ ਆਏ ਨੇ ਅਤੇ ਇੱਕ ਵਾਰ ਫੇਰ ਤੋਂ ਉਹਨਾਂ ਨੇ ਆਪਣੇ ਪੁੱਤ ਦੇ ਲਈ ਇਨਸਾਫ ਦੀ ਗੁਹਾਰ ਲਗਾਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਲਾਰੈਂਸ ਦੇ ਕੁਝ ਇੰਟਰਵਿਊ ਸੀ ਜਿਨ੍ਹਾਂ ਦਾ ਰੌਲਾ ਪਿਆ ਸੀ ਅਤੇ ਪੰਜਾਬ ਪੁਲਿਸ ਮੁੱਕਰ ਗਈ ਸੀ ਕਿ ਇਹ ਜਿਹੜੇ ਇੰਟਰਵਿਊ ਨੇ ਇੱਥੇ ਨਹੀਂ ਹੋਏ ਅਤੇ ਇਹ ਕਿਸੇ ਹੋਰ ਸਟੇਟ ਦੇ ਵਿੱਚ ਹੋਏ ਨੇ। ਇਸ ਤੋਂ ਬਾਅਦ ਹਾਈ ਕੋਰਟ ਨੇ ਇੱਕ ਸਿੱਟ ਬਣਾਈ ਸੀ, ਇੱਕ ਕਮੇਟੀ ਬਣਾਈ ਸੀ ਅਤੇ ਉਸ ਨੂੰ ਇਹ ਪੂਰਾ ਸੱਚ ਪਤਾ ਲਗਾਉਣ ਲਈ ਕਿਹਾ ਸੀ। ਦੂਸਰੇ ਪਾਸੇ ਬਾਪੂ ਬਲਕੌਰ ਸਿੰਘ ਹੋਰੀ ਲਗਾਤਾਰ ਕਹਿ ਰਹੇ ਸੀ ਕਿ ਇਹ ਜਿਹੜੇ ਇੰਟਰਵਿਊ ਨੇ ਪੰਜਾਬ ਦੇ ਵਿੱਚ ਹੋਏ ਨੇ, ਪਰ ਹੁਣ ਜਿਹੜੀ ਸਿੱਟ ਨੇ ਰਿਪੋਰਟ ਦਿੱਤੀ ਹੈ ਹਾਈ ਕੋਰਟ ਨੂੰ ਤਾਂ ਉਸ ਦੇ ਵਿੱਚ ਸਾਫ਼-ਸਾਫ਼ ਹੋ ਗਿਆ ਹੈ ਕਿ ਇੱਕ ਇੰਟਰਵਿਊ ਪੰਜਾਬ ਦੇ ਵਿੱਚ ਵੀ ਹੋਇਆ ਹੈ, ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਹੋਇਆ ਹੈ। ਇਸ ਨੂੰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕਿਹਾ ਕਿ ਇਹ ਵੀ ਇੱਕ ਵੱਡੀ ਜਿੱਤ ਹੈ, ਮੈਂ ਤਾਂ ਸ਼ੁਰੂ ਤੋਂ ਆਖ ਰਿਹਾ ਸੀ ਕਿ ਇਹ ਜਿਹੜਾ ਇੰਟਰਵਿਊ ਹੈ ਪੰਜਾਬ ਦਾ ਹੈ। ਹੋਰ ਬਾਪੂ ਬਲਕੌਰ ਸਿੰਘ ਨੇ ਕੀ ਗੱਲਬਾਤ ਕੀਤੀ, ਸੁਣਾ ਦਿੰਦੇ ਹਾਂ।
ਕਿੱਡੀ ਅਫਸੋਸ ਦੀ ਗੱਲ ਹੈ ਹਨਾ, ਗੌਰਮੈਂਟ ਨੇ ਕੇਵਲ ਛੁਪਾਇਆ ਹੀ ਨਹੀਂ ਇਸ ਗੱਲ ਨੂੰ ਤੇ ਅਦਾਲਤ ਦਾ ਵੀ ਕੀਮਤੀ ਸਮਾਂ ਸਵਾ ਸਾਲ ਖਰਾਬ ਕੀਤਾ ਇਸ ਗੱਲ ਦੇ ਉੱਤੇ। ਕਿੰਨੀਆਂ ਸਿੱਟਾਂ ਬਣੀਆਂ, ਕਿੰਨਾ ਇਹ ਤੇ ਬਹਿਸਾਂ ਹੋਈਆਂ ਉਸ ਗੱਲ ਦੇ ਉੱਤੇ, ਨਿਕਲਿਆ ਉਹੀ ਜਿਹੜੀ ਚੀਜ਼ ਪਹਿਲੇ ਨਹੀਂ ਦੱਸੀ ਜਾ ਸਕਦੀ। ਪਤਾ ਸਾਰਾ ਸੀ, ਖੁਦ ਕਰਵਾਈਆਂ ਸੀ, ਪਰੰਤੂ ਸਰਕਾਰ ਘੱਟੋ ਘੱਟ ਆਪਣਾ ਮੰਤਵ ਤਾਂ ਦੱਸ ਦਿੰਦੀ ਵੀ ਤੁਸੀਂ ਇੰਟਰਵਿਊ ਕਰਵਾਤੀ, ਚਲੋ ਕੋਈ ਕਰਵਾਤੀ, ਪਰੰਤੂ ਮੰਤਵ ਕੀ ਸੀ? ਬਿਲਕੁਲ ਹੀ ਮੈਂ ਮਾਨਯੋਗ ਹਾਈ ਕੋਰਟ ਦੇ ਮੈਨੂੰ ਭਰੋਸਾ ਵੀ ਉਹ ਅੱਗੇ ਵੀ ਇਹ 'ਤੇ ਬਣਦੀ ਕਾਰਵਾਈ ਕਰਨਗੇ। ਕਿਤੇ ਮੈਨੂੰ ਉਮੀਦ ਆ ਭਵਿੱਖ ਦੇ ਵਿੱਚ ਸ਼ਾਇਦ ਹੋਰ ਜਾਂ ਪਟੀਸ਼ਨਾਂ ਵੀ ਦਾਇਰ ਹੋਣ ਹੋਰ ਜਾਂ ਸਮਾਂ ਆਉਣ 'ਤੇ, ਤਾਂ ਅਦਾਲਤ ਤਾਂ ਆਪਣਾ ਬਖੂਬੀ ਕੰਮ ਕਰ ਹੀ ਰਹੀ ਹੈ। ਪਰੰਤੂ ਦੇਖੋ ਮੈਂ ਸਰਕਾਰ ਨੂੰ ਕੀ ਕਹਾਂ, ਹੁਣ ਕਹਿਣ ਨੂੰ ਵੀ ਨਹੀਂ ਜੀ ਕਰਦਾ, ਕਿਉਂਕਿ ਸਰਕਾਰ ਨੇ ਤਾਂ ਕਰਨੀ ਕੁਛ। ਸਰਕਾਰ ਨੇ ਤਾਂ ਸਿਕਿਉਰਿਟੀ ਲੀਕ ਤੋਂ ਲੈ ਕੇ ਅੱਜ ਤੱਕ ਜਿਹੜੀ ਪੜਤਾਲ ਕਰਨੀ ਬਣਦੀ ਸੀ ਨਹੀਂ ਕੀਤੀ। ਇਹ ਤਾਂ ਕੇਵਲ ਰਟਿਆ ਰਟਾਇਆ ਸਵਾਲ ਇਹਨਾਂ ਕੋਲ ਇੱਕ ਆ, ਦੇਖੋ ਜੀ ਹਮਨੇ ਇੰਨੇ ਪਕੜ ਲਈਏ, ਜੇ ਕਰ ਲਏ, ਉਹ ਕਰੋ, ਹਿੰਦੀ ਜੋ ਜਿੱਦਾਂ ਨੂੰ ਸਮਝਾ ਦਿੱਤਾ ਜਾਂਦਾ ਉੱਪਰ ਵਾਲੇ ਜਾਂ ਵਾਲੇ ਸਮਝਾ ਦਿੰਦੇ ਨੇ, ਇਹ ਤਾਂ ਉਨੀ ਸਟੇਟਮੈਂਟ ਦੇ ਕੇ ਚੁੱਪ ਕਰ ਜਾਂਦੇ ਨੇ, ਕੋਈ ਮਾਸਟਰਮਾਈਂਡ ਬਾਰੇ ਗੱਲ ਨਹੀਂ ਕਰਦੇ। ਜਿੰਨੇ ਨਾਮ ਅਸੀਂ ਇਹਨਾਂ ਦੀ ਸਿੱਟ ਅੱਗੇ ਦਿੱਤੇ ਵੀ ਤੁਸੀਂ ਇਹਨਾਂ ਇਹਨਾਂ ਨੂੰ ਸਖਤੀ ਨਾਲ ਪੁੱਛ ਗਿੱਛ ਕਰੋ ਇਹਨਾਂ ਤੋਂ, ਤਾਂ ਉਹ ਚਾਹ ਪਕੌੜੇ ਪਿਆ ਪਿਆ ਕੇ ਉਹਨਾਂ ਨੂੰ ਇੱਕ ਵੀ ਆਈ ਪੀ ਟਰੀਟਮੈਂਟ ਦੇ ਕੇ ਉਹਨੂੰ ਮੋੜ ਦਿੱਤਾ ਜਾਂਦਾ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਊਗਾ ਲਾਰੈਂਸ ਨੇ ਪੰਜਾਬ ਦੀ ਯਾਤਰਾ ਕੀਤੀ, ਮੈਂ ਤੁਹਾਨੂੰ ਯਾਤਰਾ ਹੀ ਕਹੂੰਗਾ, ਰਿਮਾਂਡ ਨਹੀਂ ਕਹਿ ਸਕਦਾ, ਕਿਉਂਕਿ ਕਿਸੇ ਵੀ ਜਗ੍ਹਾ ਦੇ ਉੱਤੇ ਪੁਲਿਸ ਵਾਲੇ ਉਹਨੂੰ ਉਹਦੇ ਪਿੱਠ ਥਪਥਪਾਉਂਦੇ, ਉਹਦੇ ਨਾਲ ਹੱਸਦੇ ਖੇਡਦੇ ਨਜ਼ਰ ਆਏ। ਦੋਸ਼ੀਆਂ ਵਾਲੀ ਤਾਂ ਉਹਦੇ ਨਾਲ ਕਦੇ ਇੱਕ ਦਿਨ ਵੀ ਵਿਵਹਾਰ ਨਹੀਂ ਕੀਤਾ, ਔਰ ਨਾ ਹੀ ਪੰਜਾਬ ਪੁਲਿਸ ਦੀ ਹਿੰਮਤ ਹੈ ਕਿ ਉਹ ਕਰ ਸਕੇ। ਔਰ ਕੌਣ ਕਰਵਾ ਰਿਹਾ, ਪਰਮਾਤਮਾ ਜਾਣਦਾ ਇਸ ਗੱਲ ਨੂੰ। ਚਲੋ ਸਾਡਾ ਘਰ ਉਜੜਿਆ ਜੀ, ਅਸੀਂ ਤਾਂ ਲੜਦੇ ਹੀ ਰਹਿਣਾ ਜੇ ਗੌਰਮੈਂਟ। ਪਰ ਮੈਨੂੰ ਇਸ ਗੱਲ ਦੀ ਜ਼ਰੂਰ ਖੁਸ਼ੀ ਹੋਈ ਹੈ ਵੀ ਸਾਡੇ ਲੋਕਾਂ ਦੇ ਅੱਗੇ, ਪੰਜਾਬ ਦੇ ਆਵਾਮ ਦੇ ਅੱਗੇ ਇਹ ਗੱਲ ਸਾਹਮਣੇ ਆ ਗਈ ਵੀ ਤੁਹਾਡੀ ਕੀਮਤ ਕਿੰਨੀ ਕੁ ਹੈ, ਗੌਰਮੈਂਟ ਤੁਹਾਨੂੰ ਸਮਝਦੀ ਕੀ ਹੈ। ਉਹ ਚਿਹਰੇ ਇਹਨਾਂ ਦੇ ਜ਼ਰੂਰ ਨੰਗੇ ਹੋ ਗਏ ਵੀ ਇਹਨਾਂ ਇਹ ਇਹ ਇਕੱਲੀਆਂ ਵੋਟਾਂ ਵੇਲੇ ਤੁਹਾਨੂੰ ਇਕੱਲੇ ਚੁਟਕਲੇ ਸੁਣਾ ਸਕਦੇ ਆ, ਤੁਹਾਨੂੰ ਲੁਭਾਵਣੇ ਸੁਪਨੇ ਦਿਖਾ ਸਕਦੇ ਆ, ਪਰੰਤੂ ਇਹਨਾਂ ਦੀ ਸੋਚ ਕੇਵਲ ਇਹ ਜਿਹੜੇ ਸਰੈਂਡਰ ਕਰੀ ਖੜੇ ਨੇ ਸਾਰੇ ਇਹ, ਤਾਂ ਅਸੀਂ ਇਹਨਾਂ ਦੇ ਹੱਥਾਂ ਦੇ ਵਿੱਚ ਸੁਰੱਖਿਅਤ ਤੱਕ ਹੈ ਹੀ ਨਹੀਂ ਹੈ। ਅਸੀਂ ਆਰਾਮ ਭਰੋਸੇ ਦਿਨ ਕੱਟ ਰਹੇ ਹਾਂ ਆਪਦੇ ਵੀ ਜਦੋਂ ਜੋ ਪਰਮਾਤਮਾ ਨੇ ਪਹਿਲਾਂ ਹੋ ਗਿਆ ਹੋਰ ਹੋ ਜਾਊਗਾ। ਹੁਣ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈ ਇਹੋ ਜਿਹੀਆਂ ਗੌਰਮੈਂਟ ਤੋਂ। ਸਾਨੂੰ ਹੁਣ ਸੁਰੱਖਿਆ ਦਿੱਤੀ ਹੈ ਕਿ ਕੋਈ ਸਾਡਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਜਾਂ ਮੈਂ ਕਹਾਂ ਮੇਰਾ, ਇਹ ਪਬਲਿਕ ਤੋਂ ਡਰਦੇ ਨੇ, ਕਿਉਂਕਿ ਸਿੱਧੂ ਨੂੰ ਪਬਲਿਕ ਜਿਹੜਾ ਬੇਹੱਦ ਪਿਆਰ ਕਰਦੀ ਹੈ, ਔਰ ਜੇ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤਾਂ ਇਹਨਾਂ ਨੂੰ ਪਤਾ ਵੀ ਸਾਨੂੰ ਬਹੁਤ ਵੱਡੇ ਰੋਸ ਦਾ ਸਾਹਮਣਾ ਕਰਨਾ ਪਊ। ਬਸ ਇੱਕ ਉਹੀ ਕਾਰਨ ਹੈ, ਅਦਰਵਾਈਜ਼ ਇਹਨਾਂ ਦਾ ਸਾਡੀ ਸੁਰੱਖਿਆ ਨੂੰ ਲੈ ਕੇ ਕੋਈ ਦਿਲਚਸਪੀ ਨਹੀਂ ਹੈ। ਇਹ ਫਸੇ ਹੋਏ ਨੇ ਬਸ ਜਿੱਦਾਂ ਚੱਲੀ ਜਾਂਦਾ, ਕਿਉਂਕਿ ਇਹਨਾਂ ਨੂੰ ਆਪਣੀਆਂ ਗਲਤੀਆਂ ਦਾ ਸਾਰਾ ਪਤਾ ਹੈ, ਪਬਲਿਕ ਜਾਣਦੀ ਹੈ ਸਾਰੀ ਗੱਲ। ਸੋਸ਼ਲ ਮੀਡੀਆ ਦੇ ਉੱਤੇ ਅੱਜ ਸੰਸਾਰ ਭਰ ਦੇ ਵਿੱਚ ਇਹ ਮੈਸੇਜ ਗਿਆ ਹੋਊਗਾ, ਤਾਂ ਇਹਨਾਂ ਨੇ ਆਪਣੀ ਮੈਂ ਕਹਾਂ ਵੀ ਇੱਕ ਆਪਣੇ ਖਿਲਾਫ ਹੀ ਇਹਨਾਂ ਦੇ ਆਵਾਜ਼ ਗਈ ਹੈ ਵਿਸ਼ਵ ਭਰ ਦੇ ਵਿੱਚ ਵੀ। ਇਹਨਾਂ ਨੇ ਐਡਾ ਵੱਡੇ ਸਟਾਰ ਨੂੰ, ਜਿਹੜਾ ਇਹਨਾਂ ਦਾ ਕਰੋੜਾਂ ਰੁਪਏ ਦਾ ਰੈਵਨਿਊ ਇਹਨਾਂ ਦੇ ਖਾਤਿਆਂ 'ਚ ਦਿੰਦਾ, ਸਰਕਾਰ ਨੂੰ ਟੈਕਸ ਦਿੰਦਾ ਸੀ, ਉਹਨੂੰ ਕਿੰਨੀ ਬੇਰਹਿਮੀ ਦੇ ਨਾਲ ਇਹਨਾਂ ਨੇ ਇਸ ਦੁਨੀਆ ਤੋਂ ਵਿਦਾ ਕੀਤਾ। ਤਾਂ ਬਦਮਾਸ਼ਾਂ ਦੇ ਨਾਲ ਕਿੰਨੀ ਇਹ ਹਮਦਰਦੀ ਵਿਖਾ ਰਹੇ ਹੈ, ਉਹਨਾਂ ਨੂੰ ਗਲੋਰੀਫਾਈ ਕਰ ਰਹੇ ਨੇ ਜੇਲ੍ਹਾਂ 'ਚ ਬੈਠਿਆਂ ਨੂੰ, ਤੇ ਉਹਨਾਂ ਦੀਆਂ ਕਮਾਈਆਂ ਖਾ ਰਹੇ ਨੇ। ਬਸ ਇਹੀ ਗੱਲ ਸਾਬਤ ਹੁੰਦੀ ਹੈ ਇਸ ਗੱਲ। ਉਹ ਜਿਹੜੇ ਜਿਹੜੇ ਵੀ ਅਧਿਕਾਰੀਆਂ ਨੇ ਇਹ ਕੀਤਾ, ਕਿਹਦੇ ਕਹਿਣ ਤੇ ਕੀਤਾ, ਜੇ ਉਹਦੇ ਖਿਲਾਫ ਇਹ ਕਾਰਵਾਈ ਕਰਨਗੇ ਫੇਰ ਹੀ ਤਾਂ ਸਰਕਾਰ ਦਾ ਕੋਈ ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ ਕੋਈ ਪੋਜ਼ੀਟਿਵ ਰੁੱਖ ਇਸ ਗੱਲ ਦੇ ਉੱਤੇ, ਪਰੰਤੂ ਜੇ ਮੈਨੂੰ ਨਹੀਂ ਲੱਗਦਾ ਕਰਨਗੇ, ਇਹ ਵੀ ਪਾਉਣਗੇ। ਜਿੱਦਾਂ ਨੇ ਸਵਾ ਸਾਲ ਇਹਦੀ ਜਾਂਚ ਕਰਦੇ ਨੂੰ ਟਪਾਤਾ, ਤੇ ਜਿਹੜੀ ਕਿ ਇੱਕ ਘੰਟੇ ਦੇ ਵਿੱਚ ਪੜਤਾਲ ਕੀਤੀ ਜਾ ਸਕਦੀ ਸੀ, ਸਵਾ ਸਾਲ 'ਚ ਕਿੰਨੀਆਂ ਸਿੱਟਾਂ ਹਾਰ ਕੇ ਉਹ ਹਾਈ ਕੋਰਟ ਮਾਨਯੋਗ ਨੂੰ ਹਾਈ ਕੋਰਟ ਨੂੰ ਜਿਹੜੀ ਸਿੱਟ ਹੈ ਉਹ ਬਣਾਉਣੀ ਪਈ, ਤਾਂ ਜਾ ਕੇ ਗੱਲ ਸਾਹਮਣੇ ਆ ਗਈ। ਜੇ ਕਿਤੇ ਇਹੀ ਸਿੱਟ ਹੈ ਜਿਹੜੀ ਸਰਕਾਰ ਦੇ ਪ੍ਰਤੀ ਜਵਾਬਦੇਹ ਹੁੰਦੀ ਤਾਂ ਇਹਦੀ ਰਿਪੋਰਟ ਅੱਜ ਵੀ ਨਹੀਂ ਆਉਣੀ ਸੀ। ਹਾਈ ਕੋਰਟ ਨੇ ਆਪਣੀ ਮੈਡਮ ਕਿਊਰੀ ਨੂੰ ਨਾਲ ਇਹਦੇ ਤੈਨਾਤ ਕੀਤਾ, ਤਾਂ ਉਹਨਾਂ ਨੇ ਇਹਦੀ ਜਿਹੜੀ ਆ ਅਪਡੇਟ ਉਹ ਰੋਜ਼ਾਨਾ ਲੈਂਦੇ ਸੀ, ਤਾਂ ਕਰਕੇ ਸੰਭਵ ਹੋ ਪਾਇਆ। ਅਦਰਵਾਈਜ਼ ਸਰਕਾਰ ਤਾਂ ਕਦੇ ਵੀ ਨਹੀਂ ਕਰਦੀ ਸੀ ਇਸ ਗੱਲ ਨੂੰ। ਬਸ ਉਹਨਾਂ ਦਾ ਨਾਂ ਦੇ ਬਰਾਬਰ ਹੀ ਹੈ ਰਿਸਪੌਂਸਿਬਲ, ਕਿਉਂਕਿ ਨਾ ਹੀ ਮੇਰੇ ਮਨ ਦੇ ਵਿੱਚ ਵੀ ਨਹੀਂ ਆਉਂਦਾ ਕਦੇ ਵੀ ਮੈਂ ਜਾ ਕੇ ਮੁੱਖ ਮੰਤਰੀ ਨੂੰ ਮਿਲਾਂ, ਅੰਦਰੋਂ ਆਤਮਾ ਨਹੀਂ ਮੰਨਦੀ ਵੀ ਸਾਡੇ ਖੜਾ ਕਾਹਦੇ ਲਈ ਜਾਣਾ।
ਕੀ ਕਾਰਨ ਹੈ ਵੀ ਦੋਨੋਂ ਪੰਜਾਬ ਦੀ?
ਕਾਰਨ ਸੀ ਮਤਲਬ ਝੂਠਾਂ ਤੋਂ, ਗੱਪਾਂ ਤੋਂ, ਚੁਟਕਲਿਆਂ ਤੋਂ ਤੰਗ ਆਏ ਪਏ ਆ। ਇਹ ਜਿਹੜਾ ਤੰਦਰੁਸਤ ਬੰਦਾ ਹੁੰਦਾ ਕੋਈ, ਤੁਸੀਂ ਵਧੀਆ ਜੀਵਨ ਆਪਦੇ ਜਿਉਂਦੇ ਹੋ, ਫਿਰ ਤਾਂ ਤੁਹਾਨੂੰ ਚੁਟਕਲੇ ਵੀ ਚੰਗੇ ਲੱਗਦੇ ਨੇ ਨਾ। ਇੱਕ ਪੀੜਤ ਵਿਅਕਤੀ ਨੂੰ ਉਹਦੇ ਉਹਦੇ ਲਾਰੇ ਲੱਪੇ ਜਿੱਦਾਂ ਦੀ ਉਹ ਰਾਜਨੀਤੀ ਕਰਦਾ ਨਹੀਂ ਵਧੀਆ ਲੱਗਦੀ। ਤੇ ਚਲੋ ਉਹ ਆਪਦੇ ਘਰੇ, ਆਪਾਂ ਆਪਦੇ ਘਰੇ ਹਾਂ। ਮਾਨਯੋਗ ਅਦਾਲਤ ਤੋਂ ਮੈਨੂੰ ਪੂਰਾ ਭਰੋਸਾ ਹੈ ਵੀ ਅਗਲੀ ਜਿਹੜੀ ਕਾਰਵਾਈ ਹੈ, ਪਹਿਲਾ ਪੜਾਅ ਆ ਗਿਆ, ਹੁਣ ਨੈਕਸਟ ਜਿਹੜੇ ਬੰਦੇ ਇਨਵੋਲਵ ਨੇ ਇਹਨਾਂ ਮਾਮਲੇ ਵਿੱਚ ਉਹਨਾਂ ਦੇ ਖਿਲਾਫ ਵੀ ਕੋਈ ਜਿਹੜੀ ਪੁਖਤਾ ਹੁਕਮ ਹੈ ਜਿਹੜੀ ਮਾਨਯੋਗ ਕੋਰਟ ਜਾਰੀ ਕਰੂਗੀ ਤੇ ਜਿਹੜੇ ਜਿੱਦਾਂ ਹੁਣ ਅਸੀਂ ਵੀ ਕੁਛ ਆਪਦੀ ਵਿਚਾਰ ਚਰਚਾ ਕਰਾਂਗੇ।
ਤਾਂ ਮਿੱਤਰੋ, ਤੁਸੀਂ ਨੇ ਸੁਣਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਤੁਸੀਂ ਇਸ ਪੂਰੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ, ਕਿਉਂਕਿ ਦੋਸਤੋ ਬਾਪੂ ਬਲਕੌਰ ਸਿੰਘ ਹੋਰੀ ਪਿਛਲੇ ਲੰਬੇ ਸਮੇਂ ਤੋਂ ਆਖ ਰਹੇ ਸੀ ਕਿ ਇਹ ਇੰਟਰਵਿਊ ਹੈ ਜਿਹੜਾ ਪੰਜਾਬ ਦੇ ਵਿੱਚ ਕੀਤਾ ਗਿਆ ਹੈ। ਖੈਰ, ਹੁਣ ਸਭ ਕੁਝ ਸਾਫ਼ ਹੋ ਗਿਆ। ਤੁਸੀਂ ਕੀ ਕਹਿਣਾ ਚਾਹੋਗੇ, ਰਾਏ ਜ਼ਰੂਰ ਦੇ ਦਿਓ। ਨਾਲ ਹੀ ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਆਪਣੇ ਪੇਜ ਨੂੰ ਕਰ ਲਿਓ ਫੋਲੋ। ਅਗਰ YouTube ਦੇ ਉੱਪਰ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।